ਤੇ ਡਾਕਟਰ ਮਨਮੋਹਨ ਸਿੰਘ ਨੂੰ ਇਸ ਗੱਲ ਦੀ ਸਜ਼ਾ ਮਿਲੀ ਹੈ ਕਿ ਉਹ ਸਿੱਖ ਹੈਗਾ।
ਬਹੁਤ ਵੱਡਾ ਐਲੀਗੇਸ਼ਨ ਆਪਣੇ ਆਪ ਦੇ ਵਿੱਚ ਇਹ।
ਐਲੀਗੇਸ਼ਨ ਹੀ ਹਕੀਕਤ ਹੈ ਜੀ। ਸਿੱਖਾਂ ਨਾਲ ਤੂੰ ਬੇਇਨਸਾਫੀ ਕਰ ਰਿਹਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਅੱਸੀ ਫੀਸਦੀ ਕੁਰਬਾਨੀਆਂ ਦਿੱਤੀਆਂ ਵਾ। ਜਿਹੜੇ ਤਲਵੇ ਚੱਟਣ ਵਾਲੇ ਹੈਗੇ, ਉਹ ਆਪਣੇ ਚੁਧਰਮੇ ਵਾਸਤੇ ਚੱਟ ਸਕਦੇ ਨੇ, ਕੌਮ ਦੇ ਕਿਸੇ ਕੰਮ ਵਾਸਤੇ ਨਹੀਂ ਕੰਮ ਆ ਸਕਦੇ, ਭਾਵੇਂ ਬਿੱਟੂ ਹੈ ਤੇ ਭਾਵੇਂ ਸਰਸਾ। ਅਸੀਂ ਕੋਸ਼ਿਸ਼ ਕੀਤੀ ਆਪਣੇ ਵੱਲੋਂ ਬਈ ਪ੍ਰਾਈਮ ਮਿਨਿਸਟਰ ਮੋਦੀ ਆਪਣਾ ਫੈਸਲਾ ਬਦਲੇ, ਪਰ ਉਹ ਇਹ ਦੱਸਣਾ ਚਾਹੁੰਦਾ ਸੀ ਕਿ ਮੈਂ ਬੜਾ ਸਟਰੋਂਗ ਪ੍ਰਾਈਮ ਮਿਨਿਸਟਰ ਹਾਂ, ਫੈਸਲਾ ਲੈਣ ਤੋਂ ਬਾਅਦ ਮੈਂ ਬਦਲਦਾ ਨਹੀਂ, ਭਾਵੇਂ ਉਹ ਬੇਵਕੂਫੀ ਵਾਲਾ ਫੈਸਲਾ ਹੋਵੇ। ਜਿਹੜੇ ਪ੍ਰਾਈਮ ਮਿਨਿਸਟਰ ਹੋਏ ਨੇ, ਭਾਵੇਂ ਜਿੰਦੇ ਸਨ, ਜਿੰਦੇ ਹੋਏ ਨੇ ਤੇ ਜਾਂ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਹੋਏ, ਉਹਨਾਂ ਨੂੰ ਉੱਥੇ ਰਾਜਘਾਟ ਜਗ੍ਹਾ ਮਿਲੀ ਹੈ, ਤੁਸੀਂ ਕਿਉਂ ਨਹੀਂ ਦਿੱਤੀ? ਪੋਲਿਟਿਕਸ ਇਹੀ ਹੈਗੀ ਹੈ,
ਜਦੋਂ ਬੰਦਾ ਦੁਨੀਆ ਤੋਂ ਚਲਾ ਗਿਆ, ਕਹਿੰਦੇ ਕਿ ਉਦੋਂ ਤਾਂ ਸਾਰੀਆਂ ਚੀਜ਼ਾਂ, ਗਿਲੇ ਸ਼ਿਕਵੇ ਮੰਨ ਲਓ ਕੋਈ ਹੋਣ ਕਿਸੇ ਦੇ, ਤਾਂ ਉਹ ਭੁੱਲ ਜਾਣੇ ਚਾਹੀਦੇ ਆ ਬੰਦੇ ਨੂੰ।
ਪੋਲਿਟਿਕਸ ਇਹੀ ਹੈਗੀ।
ਕੋਈ ਗਿਲਾ ਸ਼ਿਕਵਾ ਮੋਦੀ ਸਾਹਿਬ ਹੁਣਾਂ ਦੇ ਅੰਦਰ?
ਮੋਦੀ ਸਾਹਿਬ ਨੇ ਕਿਹਾ ਕਿ ਮੇਰੇ ਹੋਇਆਂ ਜਿੰਨਾ ਮਰਜ਼ੀ ਕੋਈ ਵੱਡਾ ਸਿੱਖ ਹੈ, ਲੀਡਰ ਹੈ, ਸੰਤ ਹੈ, ਉਸ ਨੂੰ ਅਸੀਂ ਰਾਜਘਾਟ ਦੇ ਵਿੱਚ ਹੁਣ ਦੁਬਾਰਾ ਕਿਸੇ ਸਿੱਖ ਨੂੰ, ਮਨਾਰਟੀ ਵਾਲੇ ਨੂੰ ਸੰਸਕਾਰ ਕਰਨ ਦੀ, ਉਹਦੀ ਯਾਦਗਾਰ ਬਣਾਉਣ ਦੀ ਜਗ੍ਹਾ ਨਹੀਂ ਦਿਆਂਗੇ।
ਤੁਹਾਡੇ ਵੀ ਐਕਸੈਸ ਦੇ ਵਿੱਚ ਹੋਣਗੇ ਕੋਈ ਹੋਮ ਮਿਨਿਸਟਰ ਅਮਿਤ ਸ਼ਾਹ ਹੋਣੀ ਜਾਂ ਕੋਈ ਹੋਰ, ਕੀ ਤੁਸੀਂ ਕੋਈ ਸੁਨੇਹਾ ਲਵਾਉਣ ਦੀ ਕੋਸ਼ਿਸ਼ ਕੀਤੀ?
ਅਸੀਂ ਆਪਣੀ ਤਾਕਤ ਨਾਲ, ਆਪਣੀ ਸ਼ਰਧਾ ਨਾਲ ਡਾਕਟਰ ਮਨਮੋਹਨ ਸਿੰਘ ਦੀ ਯਾਦਗਾਰ ਉੱਥੇ ਬਣਾਵਾਂਗੇ, ਕਿਸੇ ਦੀ ਮਿਹਨਤ ਕਰਕੇ ਨਹੀਂ ਬਣਾਵਾਂਗੇ। ਜਿਸ ਬੰਦੇ ਨੇ ਇਤਨੀ ਮੁਲਕ ਦੀ ਸੇਵਾ ਕੀਤੀ ਹੋਵੇ, ਉਸ ਬੰਦੇ ਨਾਲ ਇਹ ਜਿਹਾ ਵਤੀਰਾ ਕਰਨਾ। ਗੁਰਦੁਆਰਿਆਂ ਦੇ ਮੋਰਚਿਆਂ ਦੀ ਜਿੱਤ ਦੇ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਹੋਵੇ ਕਿ ਆਪ ਨੇ ਹਿੰਦੁਸਤਾਨ ਕੀ ਆਜ਼ਾਦੀ ਕੀ ਪਹਿਲੀ ਲੜਾਈ ਜੀਤ ਲਈ ਹੈ, ਉਹਨਾਂ ਸਿੱਖਾਂ ਨਾਲ ਤੁਸੀਂ ਧਰੋਹ ਕਮਾ ਰਹੇ ਹੋ। ਡਾਕਟਰ ਮਨਮੋਹਨ ਸਿੰਘ ਐਸਾ ਪ੍ਰਾਈਮ ਮਿਨਿਸਟਰ ਹੋਇਆ ਜਿਸ ਦੇ ਤੇ ਇੱਕ ਪਿੰਨ ਦੀ ਨੋਕ ਜਿੰਨਾ ਦਾਗ ਨਹੀਂ ਕੋਈ ਲਾ ਸਕਿਆ, ਉਹਨੇ ਜਿਹੜੀ ਜਿੰਨੀ ਦੇਰ ਦੇਸ਼ ਦੀ ਸੇਵਾ ਕੀਤੀ। ਡੁੱਬਦੀ ਹੋਈ ਹਿੰਦੁਸਤਾਨ ਦੀ ਇਕਾਨਮੀ ਨੂੰ ਆਪਣੀਆਂ ਯੋਜਨਾਵਾਂ ਰਾਹੀਂ ਸਭ ਤੋਂ ਟਾਪ 'ਤੇ ਲੈ ਕੇ ਚਲੇ ਗਏ। ਜਿਸਦੇ ਸਾਡੇ ਪੰਜਾਬੀ 'ਚ ਕਹਿੰਦੇ ਨੇ ਭਾਂਡੇ ਵਿਕ ਚੁੱਕੇ ਸਨ, ਉਹ ਭਾਂਡੇ ਹੀ ਨਹੀਂ ਖਰੀਦੇ ਗਏ। ਹਰ ਦੁਨੀਆ ਦੀ ਪਹਿਲੀਆਂ ਇਕਾਨਮਿਕ ਤਾਕਤਾਂ ਵਿੱਚੋਂ ਉਹਦੀ ਨਾਂ ਹੋਣ ਲੱਗ ਪਿਆ। ਕਹਿੰਦੇ ਜੀ ਅਸੀਂ ਤੁਹਾਡੇ ਵਾਸਤੇ ਵੀਰ ਬਾਲ ਦਿਵਸ ਮਨਾ ਰਹੇ ਹਾਂ ਜੀ, ਅਸੀਂ ਕਰਤਾਰਪੁਰ ਦਾ ਲਾਂਘਾ ਤੁਹਾਡੇ ਵਾਸਤੇ ਬਣਾਇਆ ਸੀ ਬਣਾਇਆ ਸੀ ਉਹਨਾਂ ਦੀ ਮਜਬੂਰੀ ਸੀ ਕਰਤਾਰਪੁਰ ਦੇ ਲਾਂਘੇ। ਅਸੀਂ ਹਿੰਦੁਸਤਾਨ ਦੀ ਖਾਤਰ ਆਪਣਾ ਵਤਨ ਛੱਡ ਕੇ, ਆਪਣੀ ਜਗ੍ਹਾ ਛੱਡ ਕੇ, ਗੁਰੂਆਂ ਦੀ ਧਰਤੀ ਛੱਡ ਕੇ ਅਸੀਂ ਆਏ ਹਾਂ ਬਈ ਇੱਥੇ ਸਾਡੇ ਨਾਲ ਬੇਇਨਸਾਫੀ ਨਹੀਂ ਹੋਣ। ਇਹ ਤੇ ਸਾਡੇ ਲੀਡਰਾਂ ਨੇ ਕਦੀ ਸੁਪਨਾ ਵੀ ਨਹੀਂ ਸੀ ਲਿਆ ਹੋਏਗਾ ਬਈ ਹਿੰਦੁਸਤਾਨ ਦੀ ਕਦੀ ਹਕੂਮਤ ਕਰਨ ਲਈ ਕੋਈ ਵੀ ਹੋਵੇ, ਉਹ ਸਿੱਖਾਂ ਨਾਲ ਇਹ ਜਿਹੀ ਬੇਇਨਸਾਫੀ ਕਰਨਗੇ। ਪ੍ਰਾਈਮ ਮਿਨਿਸਟਰ ਆਪਣੀ ਗਲਤੀ ਦੀ ਇਖਤਲਾਫ ਵੀ ਜ਼ਰੂਰ ਕਰੇਗਾ। ਔਰ ਅਸੀਂ ਤੁਹਾਨੂੰ ਇਹ ਵੀ ਕਹਿ ਦੇਣਾ ਚਾਹੁੰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿੱਖਾਂ ਨਾਲ ਇਹ ਬੇਇਨਸਾਫੀ ਹੋਈ ਹੈ, ਸਿੱਖ ਰਾਜਘਾਟ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਦੀ ਯਾਦਗਾਰ ਜ਼ਰੂਰ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਏ ਔਰ ਉਹਨਾਂ ਦੇ ਪਰਿਵਾਰ ਨੇ ਇੱਛਾ ਜਤਾਈ ਸੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਰਾਜਘਾਟ 'ਤੇ ਕੀਤਾ ਜਾਣਾ ਚਾਹੀਦਾ, ਪਰ ਕੇਂਦਰ ਸਰਕਾਰ ਨੇ ਇਹ ਗੱਲ ਮੰਨੀ ਨਹੀਂ। ਅਕਾਲੀ ਦਲ ਦੇ ਸੀਨੀਅਰ ਲੀਡਰ ਪਰਮਜੀਤ ਸਿੰਘ ਸਰਨਾ ਹੁਣਾਂ ਨੇ ਬੜੇ ਸੀਰੀਅਸ ਸਵਾਲ ਚੁੱਕੇ ਹੈ, ਉਹਨਾਂ ਨੇ ਇਲਜ਼ਾਮ ਵੀ ਲਾਏ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਵਿੱਚ ਜਿਹੜੀ ਹੈ ਉਹ ਭਾਵਨਾ ਕਿਉਂ ਘਰ ਕਰ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਕਿ ਇਨਸਿਕਿਉਰਿਟੀ ਦੀਆਂ ਗੱਲਾਂ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕੇ। ਤਾਂ ਪਰਮਜੀਤ ਸਿੰਘ ਸਰਨਾ ਜੀ ਸਾਡੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਸਰਨਾ ਸਾਹਿਬ, ਡਾਕਟਰ ਮਨਮੋਹਨ ਸਿੰਘ ਜੀ ਦਾ ਦੇਹਾਂਤ ਹੋ ਗਿਆ, ਉਹਨਾਂ ਦਾ ਰਾਜਘਾਟ ਤੇ ਅੰਤਿਮ ਸੰਸਕਾਰ ਕਰਨ ਨੂੰ ਸਰਕਾਰ ਨੇ ਡਿਨਾਈ ਕਰ ਦਿੱਤਾ, ਕੇਂਦਰ ਸਰਕਾਰ ਨੇ। ਤੁਸੀਂ ਅਪੀਲ ਵੀ ਕੀਤੀ, ਸੁਖਬੀਰ ਸਿੰਘ ਬਾਦਲ ਉਹਨਾਂ ਦੀ ਵੀ ਸਟੇਟਮੈਂਟ ਆਈ। ਤੁਸੀਂ ਕਿਵੇਂ ਦੇਖਦੇ ਹੋ ਕਿ ਆਖਰਕਾਰ ਵਜ੍ਹਾ ਕੀ ਰਹੀ, ਦੇਸ਼ ਦੇ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਇਕਨੋਮੀ ਇੰਨੀ ਸਟਰੋਂਗ ਕੀਤੀ, ਦੇਸ਼ ਨੂੰ ਲੈ ਕੇ ਗਏ ਇੱਕ ਮੁਕਾਮ ਤੇ, ਤਾਂ ਵਜ੍ਹਾ ਕੀ ਹੈ ਕਿ ਰਾਜਘਾਟ ਤੇ ਅੰਤਿਮ ਸੰਸਕਾਰ ਉਹਨਾਂ ਦਾ ਕਰਨ ਨੂੰ ਅਪਰੂਵਲ ਕਿਉਂ ਨਹੀਂ ਮਿਲ ਪਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਦੇ ਕੋਲ ਫੈਮਿਲੀ ਦੀ ਔਰ ਪਾਰਟੀ ਦੀ ਰਿਕੁਐਸਟ ਗਈ ਸੀ,
ਜੀ,
ਪਰ ਪ੍ਰਾਈਮ ਮਿਨਿਸਟਰ ਨੇ ਆਊਟਰਾਈਟਲੀ ਮਨਾ ਕਰਤਾ, ਨਹੀਂ, ਰਾਜਘਾਟ ਦੇ ਵਿੱਚ ਇਹ ਸੰਸਕਾਰ ਨਹੀਂ ਹੋਏਗਾ, ਇਹ ਨਿਗਮ ਬੋਧ ਘਾਟ ਵੀ ਹੋਏਗਾ।
ਹੂੰ
ਅਸੀਂ ਕੋਸ਼ਿਸ਼ ਕੀਤੀ ਆਪਣੇ ਵੱਲੋਂ ਬਈ ਪ੍ਰਾਈਮ ਮਿਨਿਸਟਰ ਮੋਦੀ ਆਪਣਾ ਫੈਸਲਾ ਬਦਲੇ, ਪਰ ਉਹ ਇਹ ਦੱਸਣਾ ਚਾਹੁੰਦਾ ਸੀ ਕਿ ਮੈਂ ਬੜਾ ਸਟਰੋਂਗ ਪ੍ਰਾਈਮ ਮਿਨਿਸਟਰ ਹਾਂ, ਫੈਸਲਾ ਲੈਣ ਤੋਂ ਬਾਅਦ ਮੈਂ ਬਦਲਦਾ ਨਹੀਂ, ਭਾਵੇਂ ਉਹ ਬੇਵਕੂਫੀ ਵਾਲਾ ਫੈਸਲਾ ਹੋਵੇ।
ਹੂੰ
ਮੈਨੂੰ ਦੋ ਗੱਲਾਂ ਨਜ਼ਰ ਆ ਰਹੀਆਂ ਡਾਕਟਰ ਮਨਮੋਹਨ ਸਿੰਘ ਨੂੰ ਰਾਜਘਾਟ ਦੇ ਵਿੱਚ ਥਾਂ ਦੇਣ ਤੋਂ ਨਾ ਕਰਨ 'ਤੇ। ਸਭ ਤੋਂ ਪਹਿਲੀ ਗੱਲ ਤਾਂ ਹੈਗੀ ਕਿ ਡਾਕਟਰ ਮਨਮੋਹਨ ਸਿੰਘ ਐਸਾ ਪ੍ਰਾਈਮ ਮਿਨਿਸਟਰ ਹੋਇਆ ਜਿਸ ਦੇ 'ਤੇ ਇੱਕ ਪਿੰਨ ਦੀ ਨੋਕ ਜਿੰਨਾ ਦਾਗ ਨਹੀਂ ਕੋਈ ਲਾ ਸਕਿਆ, ਉਹਨੇ ਜਿਹੜੀ ਜਿੰਨੀ ਦੇਰ ਦੇਸ਼ ਦੀ ਸੇਵਾ ਕੀਤੀ ਹੈ। ਸਗੋਂ ਹਰ ਇੱਕ ਨੂੰ ਬਣਦਾ ਯੋਗ ਫੰਡ ਜਿਹੜਾ ਸੀ ਉਸਨੇ, ਭਾਵੇਂ ਗੁਰਦੁਆਰੇ ਸਨ, ਭਾਵੇਂ ਦਰਗਾਹ ਸਨ, ਭਾਵੇਂ ਮੰਦਰ ਸਨ, ਉਹਨਾਂ ਦੀ ਸੇਵਾ ਕੀਤੀ ਹੈ। ਜਦ ਡਾਕਟਰ ਮਨਮੋਹਨ ਸਿੰਘ ਆਪਣੀ ਪਹਿਲੀ ਟਰਮ ਵਿੱਚ ਪ੍ਰਾਈਮ ਮਿਨਿਸਟਰ ਸਨ, ਤਾਂ ਉੱਥੋਂ ਦੇ ਲੋਕਾਂ ਨੇ ਕਿਹਾ ਵੀ ਇਸ ਸ਼ਹਿਰ ਵਾਸਤੇ ਸੈਂਟਰ ਸਰਕਾਰ ਨੇ ਅੱਜ ਤੱਕ ਕੋਈ ਮਦਦ ਨਹੀਂ ਕੀਤੀ, ਔਰ ਤਿੰਨ ਸੌ ਸਾਲਾ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਦੇ ਉੱਤੇ ਤੁਹਾਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ, but as a Prime Minister of India, not as a Sikh। ਅਸੀਂ ਤੁਹਾਡੇ ਕੋਲ ਚਾਹੁੰਦੇ ਹਾਂ।
ਹੂੰ
ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਐਲਾਨ ਕੀਤਾ ਸੀ, ਸੱਤ ਸੌ ਕਰੋੜ ਰੁਪਇਆ ਸ਼ਹਿਰ ਵਾਸਤੇ ਦਿਆਂਗੇ,
ਜੀ
ਬਾਅਦ 'ਚ ਗੁਰਦੁਆਰਾ ਕਮੇਟੀ ਨੇ ਵੀ ਮੰਗ ਕਰ ਲਈ। ਤਕਰੀਬਨ ਅਠਾਰਾਂ ਉੱਨੀ ਸੌ ਕਰੋੜ ਰੁਪਈਆ ਉਸਨੇ ਡੇਢ ਸਾਲ ਦੇ ਵਿੱਚ ਨਾਂਦੇੜ ਤੇ ਸ਼ਹਿਰ ਨੂੰ ਖੂਬਸੂਰਤ ਕਰਨ ਲਈ, ਲੋਕਾਂ ਦੇ ਰਹਿਣ ਦੇ ਲਈ ਔਰ ਗੁਰਦੁਆਰੇ ਦੀ ਦਿੱਖ ਨੂੰ ਬਹੁਤ ਅੱਛਾ ਬਣਾਉਣ ਦੇ ਲਈ। ਉਸ ਵਕਤ ਪਸਰੀਚਾ ਸਾਹਿਬ ਸਨ ਚੇਅਰਮੈਨ। ਜੋ ਉਹਨਾਂ ਨੇ ਕੰਮ ਕੀਤਾ ਹੈ, that is par excellence, ਕਿਉਂਕਿ ਉੱਥੇ ਕੰਮ ਕਈ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਇੱਥੇ ਘੋੜੇ ਬੰਨੇ ਹੋਏ ਸਨ, ਇੱਥੇ ਮਹਾਰਾਜਾ ਰਣਜੀਤ ਸਿੰਘ ਹੀ ਕਰਦਾ ਸੀ। ਉਹਦੇ ਨਾਲ ਜਿਹੜੀ ਗੁਰਦੁਆਰੇ ਦੀ ਖੂਬਸੂਰਤੀ ਸੀ, ਉਹ ਰੁਕਦੀ ਸੀ। ਦੂਸਰੀ ਮੈਂ ਗੱਲ ਇਹ ਕਹਿ ਸਕਦਾ ਕਿ ਜਦ ਡਾਕਟਰ ਮਨਮੋਹਨ ਸਿੰਘ ਬਤੌਰ ਪ੍ਰਾਈਮ ਮਿਨਿਸਟਰ ਕੰਮ ਕੀਤਾ, ਬੀਜੇਪੀ ਨੇ ਉਸ ਵਕਤ ਆਪੋਜੀਸ਼ਨ ਦੇ ਹੁੰਦੇ ਹੋਏ ਇਹਨਾਂ 'ਤੇ ਬੜੇ ਇਲਜ਼ਾਮ ਲਾਏ ਸਨ, ਜਿਹੜੇ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ
ਜੀ ਹੂੰ
ਇਹ ਬੀਜੇਪੀ ਦੀ ਪਾਰਟੀ ਜਾਂ ਸਰਕਾਰ ਕੋਈ ਸਾਬਤ ਨਹੀਂ ਕਰ ਸਕੀ।
ਹੂੰ
ਡਾਕਟਰ ਮਨਮੋਹਨ ਸਿੰਘ ਵਿੱਚ ਦੂਸਰੀ ਜਿਹੜੀ ਅਸਲ ਕਮੀ ਕਹਿ ਲਓ, ਖਾਸੀਅਤ ਕਹਿ ਲਓ, ਉਹ ਇਹ ਸੀ ਕਿ ਉਹਨਾਂ ਵਰਗਾ ਕਾਬਲ ਪ੍ਰਾਈਮ ਮਿਨਿਸਟਰ ਨਹੀਂ ਆਇਆ ਹਿੰਦੁਸਤਾਨ 'ਚ, ਜਿਸ ਨੇ ਉੱਨੀ ਸੌ ਇਕਾਨਵੇਂ ਦੇ ਵਿੱਚ ਬਤੌਰ ਮਿਨਿਸਟਰ, ਫਾਈਨੈਂਸ ਮਿਨਿਸਟਰ,
ਹੂੰ ਇਹਨਾਂ ਚੀਜ਼ਾਂ ਤੇ ਵੀ ਮੈਂ ਆਉਣਾ ਸਰਨਾ ਸਾਹਿਬ, ਤੁਸੀਂ।
ਇੱਕ ਸੈਕਿੰਡ, ਡੁੱਬਦੀ ਹੋਈ ਹਿੰਦੁਸਤਾਨ ਦੀ ਇਕਾਨਮੀ ਨੂੰ ਆਪਣੀਆਂ ਯੋਜਨਾਵਾਂ ਰਾਹੀਂ ਇਹ ਸਭ ਤੋਂ ਟਾਪ 'ਤੇ ਲੈ ਕੇ ਚਲੇ ਗਏ, ਜਿਸ ਦੇ ਸਾਡੇ ਪੰਜਾਬੀ 'ਚ ਕਹਿੰਦੇ ਨੇ ਭਾਂਡੇ ਵਿਕ ਚੁੱਕੇ ਸਨ, ਉਹ ਭਾਂਡੇ ਹੀ ਨਹੀਂ ਖਰੀਦੇ ਗਏ।
ਹਾਂ ਹਾਂ ਜੀ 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 ਬਿਲਕੁਲ ਹੂੰ
ਹਰ ਦੁਨੀਆ ਦੀ ਪਹਿਲੀਆਂ ਇਕਨੋਮਿਕ ਤਾਕਤਾਂ ਵਿੱਚੋਂ ਉਹਦੀ ਨਾਂ ਹੋਣ ਲੱਗ ਪਿਆ। ਦੂਸਰੀ ਜਿਹੜੀ ਗੱਲ ਮੇਰੇ ਮਨ ਦੇ ਵਿੱਚ ਹੈਗੀ ਤੇ ਡਾਕਟਰ ਮਨਮੋਹਨ ਸਿੰਘ ਨੂੰ ਇਸ ਗੱਲ ਦੀ ਸਜ਼ਾ ਮਿਲੀ ਹੈ ਕਿ ਉਹ ਸਿੱਖ ਹੈਗਾ, ਔਰ ਭਾਵੇਂ ਪ੍ਰਾਈਮ ਮਿਨਿਸਟਰ ਬੜੀਆਂ ਕਹਿੰਦੇ ਜੀ ਅਸੀਂ ਤੁਹਾਡੇ ਵਾਸਤੇ ਵੀਰ ਬਾਲ ਦਿਵਸ ਮਨਾ ਰਹੇ ਹਾਂ ਜੀ, ਅਸੀਂ ਕਰਤਾਰਪੁਰ ਦਾ ਲਾਂਘਾ ਤੁਹਾਡੇ ਵਾਸਤੇ ਬਣਾਇਆ ਸੀ ਬਣਾਇਆ ਸੀ ਉਹਨਾਂ ਦੀ ਮਜਬੂਰੀ ਸੀ ਕਰਤਾਰਪੁਰ ਦੇ ਲਾਂਘੇ ਦੀ, ਕਿਉਂਕਿ ਪਾਕਿਸਤਾਨ ਸਰਕਾਰ ਨੇ ਐਲਾਨ ਕਰਤਾ ਸੀ ਕਿ ਅਸੀਂ ਇਹ ਲਾਂਘਾ ਪੰਜ ਤਰੀਕ ਸ਼ੁਰੂ ਕਰਨਾ ਹੈ, ਕਿਉਂਕਿ ਸਾਡੀ ਇਨਵੋਲਵਮੈਂਟ ਉਸ ਵਕਤ ਬਹੁਤ ਜ਼ਿਆਦਾ ਸੀ।
ਹੂੰ ਹੂੰ
ਉਹ ਡਰਦੇ ਸਨ ਵੀ ਅਸੀਂ ਸ਼ੁਰੂ ਕਰੀਏ ਤੇ ਇਹ ਓਪਨ ਨਾ ਇਹ ਨਾ ਕਰੇ ਤਾਂ ਕੀ ਕਰਾਂਗੇ।
ਹੂੰ
ਮੈਂ ਕਿਹਾ ਤੁਸੀਂ ਦੇਖਣਾ ਸਹੀ, ਜਿਸ ਦਿਨ ਤੁਸੀਂ ਅਨਾਉਂਸ ਕਰੋਗੇ, ਅਠਤਾਲੀ ਘੰਟਿਆਂ 'ਚ ਹਿੰਦੁਸਤਾਨ ਦੀ ਸਰਕਾਰ ਤੁਹਾਡੇ ਪਿੱਛੇ ਇਹ ਲਾਂਘਾ ਖੋਲ੍ਹਣ 'ਚ ਤੁਹਾਡੇ ਤੋਂ ਵੱਡਾ ਯੋਗਦਾਨ ਆਪਣੇ ਵਾਸਤੇ ਪਾਏਗੀ।
ਨਹੀਂ, ਇਹੀ ਕਲੇਮ ਕੀਤਾ ਜਾਂਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਭਾਵੇਂ ਈਵਨ ਬੀਜੇਪੀ ਇਹ ਕਹਿੰਦੀ ਹੈ ਕਿ ਅਸੀਂ ਲਾਂਘਾ ਖੁਲਵਾਇਆ, ਮੋਦੀ ਸਾਹਿਬ ਦੇ ਸਿੱਖਾਂ ਦੇ ਨਾਲ ਪਿਆਰ ਬਹੁਤ ਹੈ, ਇਸ ਕਰਕੇ ਲਾਂਘਾ ਖੁੱਲ੍ਹਿਆ, ਨਹੀਂ ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਤਾਂ ਖੁੱਲ੍ਹ ਹੀ ਨਹੀਂ ਸਕਦਾ ਸੀਗਾ। ਫਿਰ ਉਹ ਕਲੇਮ ਕਰਦੇ ਕਿ ਵੀਰ ਬਾਲ ਦਿਵਸ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ ਮੋਦੀ ਸਾਹਿਬ ਨੇ, ਕਹਿੰਦੇ ਸਤਿਕਾਰ ਬਹੁਤ ਕਰਦੇ ਆ, ਇਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਵੀਰ ਬਾਲ ਦਿਵਸ ਮਨਾਉਂਦੇ। ਤੁਸੀਂ ਕਹਿ ਰਹੇ ਹੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ, ਜੋ ਸਾਬਕਾ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ ਜੀ, ਉਹਨਾਂ ਨੂੰ ਸਿੱਖ ਹੋਣ ਦੀ ਸਜ਼ਾ ਮਿਲੀ ਹੈ। ਬਹੁਤ ਵੱਡਾ ਐਲੀਗੇਸ਼ਨ ਆਪਣੇ ਆਪ ਦੇ ਵਿੱਚ ਇਹ।
ਐਲੀਗੇਸ਼ਨ ਹੀ ਹਕੀਕਤ ਹੈਗੀ।
ਹੂੰ
ਦੇਖੋ, ਤੁਸੀਂ ਗੱਲ ਛੇੜ ਲਈ ਤਾਂ ਮੈਂ ਫਿਰ ਗੱਲ ਜਿਹੜੀ ਸਹੀ ਹੈ ਉਹ ਗੱਲ ਕਰਨਾ ਚਾਹੁੰਦਾ।
ਜੀ ਜੀ
ਜੇ ਕਰਤਾਰਪੁਰ ਦਾ ਲਾਂਘਾ ਜਦ ਅਸੀਂ ਸ਼ੁਰੂਆਤ ਕੀਤੀ ਸੀ ਦੋ ਹਜ਼ਾਰ ਚਾਰ ਵਿੱਚ, ਅਸੀਂ ਇਹ ਨਹੀਂ ਸੀ ਕਿਹਾ ਵੀ ਪਾਸਪੋਰਟ ਲੈ ਕੇ ਆਓ ਤਾਂ ਅਸੀਂ ਤੁਹਾਨੂੰ ਲਾਣ ਦਿਆਂਗੇ।
ਹੂੰ ਹੂੰ
ਅਸੀਂ ਕਿਹਾ ਜੀ ਫਿਫਟੀ ਪਰਸੈਂਟ ਕੋਲ ਤਾਂ ਪਾਸਪੋਰਟ ਹੈ ਹੀ ਨਹੀਂ, ਅਸੀਂ ਜਾਣਾ ਚਾਹੁੰਦੇ ਹਾਂ ਜਿਸ ਤਰ੍ਹਾਂ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਦਿੱਲੀ ਤੋਂ ਬਾਕੀ ਜਗ੍ਹਾ ਤੋਂ, ਇਵੇਂ ਅਸੀਂ ਕਰਤਾਰਪੁਰ ਦੇ ਲਾਂਘੇ ਰਾਹੀਂ ਗੁਰਦੁਆਰੇ ਦੇ ਦਰਸ਼ਨ ਕਰਕੇ ਵਾਪਸ ਆ ਜਾਈਏ। ਇਹਨਾਂ ਨੇ ਤਾਂ ਸ਼ਰਤਾਂ ਹੀ ਰੱਖਤੀਆਂ ਜੀ, ਪਹਿਲੇ ਈਮੇਲ 'ਤੇ ਕਰਾਓ ਜੀ, ਫਿਰ ਉਸ 'ਤੇ ਕਰਾਓ ਜੀ, ਫਿਰ ਪਾਸਪੋਰਟ ਲੈ ਕੇ ਜਾਓ ਜੀ।
ਹੂੰ
ਅੱਧੇ ਹਿੰਦੁਸਤਾਨ ਨੇ ਮੋਦੀ ਸਰਕਾਰ ਨੇ ਇਹ ਕੀਤਾ ਵੀ ਜਿਹੜਾ ਪਾਕਿਸਤਾਨ ਜਾਏਗਾ ਉਹ ਅਮਰੀਕਾ ਨਹੀਂ ਜਾ ਸਕੇਗਾ।
ਇਹੋ ਜਿਹਾ ਰੂਲ ਤਾਂ ਨਹੀਂ ਹੈ ਕੋਈ?
ਨਹੀਂ, ਰੂਲ ਨਹੀਂ, ਇਹਨਾਂ ਨੇ ਕਹਿਤਾ ਤੁਸੀਂ ਬਥੇਰੇ ਪੁੱਛ ਲਓ, ਜਿਸ ਕੋ ਆਪਣੇ ਪੰਜਾਬ ਪੁੱਛ ਲੈਣਾ
ਅੱਛਾ, ਇਨਸਿਕਿਉਰਿਟੀ ਇਸ ਤਰ੍ਹਾਂ ਦੀ ਹੈਗੀ ਹੈ ਲੋਕਾਂ ਦੇ ਜ਼ਿਹਨ ਦੇ ਵਿੱਚ ਵੀ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤਾਂ ਹੂੰ ਇਹ ਚਰਚਾ।
ਹੈਗੀ ਹੈ ਹੈ ਹਾਂ, ਪਾਕਿਸਤਾਨ ਦਾ ਉਹ ਕਹਿੰਦਾ ਪਾਕਿਸਤਾਨ ਵੀਜ਼ਾ ਤੇ ਮੋਹਰ ਤਾਂ ਨਹੀਂ ਲਾਏਗਾ, ਪਰ ਅਸੀਂ ਕਹਿੰਦਾ ਨਹੀਂ, ਮੋਹਰ ਨਹੀਂ ਲੱਗਦੀ।
ਹੂੰ
ਪਰ ਮੈਂ ਕਿਹਾ ਜੀ ਜਿਹੜੇ ਬੰਦੇ ਇਹ ਜਿਹੀਆਂ ਸ਼ਰਤਾਂ ਲਾ ਸਕਦੇ ਨੇ, ਉਹ ਕਾਰਨ ਇਹ ਸੀ ਕਿ ਇਹ ਨਹੀਂ ਚਾਹੁੰਦੇ ਸੀ ਗਿਣਤੀ ਦੇ ਬੰਦੇ ਜਾਣ ਆ ਜਾਣ, ਹਜ਼ਾਰਾਂ ਦੀ ਤਾਦਾਦ 'ਚ ਬੰਦੇ ਉੱਥੇ ਨਾ ਜਾਣ। ਇਹ ਇਸ ਕਰਕੇ ਇਹ ਇਹਨਾਂ ਦਾ ਕਹਿਣਾ ਹੈ, ਇਹ ਬਹੁਤ ਚਲਾਕ ਕਿਸਮ ਦੇ ਬੰਦੇ ਨੇ। ਇਹਨਾਂ ਕਹਿੰਦੇ ਨਾ ਰੋਕੋ ਤੇ ਨਾ ਜਾਣ ਦਿਓ, ਰੋਕੋ ਵੀ ਨਾ ਤੇ ਵੱਡੀ ਗਿਣਤੀ ਸਿੱਖ ਜਾਣ ਵੀ ਨਾ।
ਨਹੀਂ, ਪਰ ਜਿਹੜਾ ਤੁਸੀਂ ਐਲੀਗੇਸ਼ਨ ਲਾਤਾ ਕਿ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਸਿੱਖ ਹੋਣ ਦੀ ਸਜ਼ਾ ਮਿਲੀ, ਇਸ ਕਰਕੇ ਰਾਜਘਾਟ ਤੇ ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਹੋ ਪਾਇਆ, ਇਹਦੇ ਪਿੱਛੇ ਮੋਦੀ ਹੁਣਾਂ ਦਾ ਕੀ ਪਰਸਨਲ ਇੰਟਰਸਟ ਹੋ ਸਕਦਾ? ਕਿਉਂਕਿ ਸੁਖਬੀਰ ਬਾਦਲ ਹੁਣਾਂ ਨੇ ਵੀ ਅਪੀਲ ਕੀਤੀ, ਕੱਲ੍ਹ ਤੁਸੀਂ ਬਹੁਤ ਲੰਬੀ ਚੌੜੀ ਇੱਕ ਪੋਸਟ ਲਿਖੀ ਕਿ ਦਖਲ ਦੇਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਚਾਹੀਦਾ ਕਿ ਰਾਜਘਾਟ ਤੇ ਅੰਤਿਮ ਸੰਸਕਾਰ ਹੋਵੇ ਉਹਨਾਂ ਦਾ, ਪਰਿਵਾਰ ਇਹ ਚਾਹੁੰਦਾ ਸੀ।
ਪਹਿਲੇ ਪਹਿਲੇ ਮੈਂ ਤੁਹਾਡੀ ਦੂਸਰੀ ਗੱਲ ਦਾ ਜਵਾਬ ਦੇ ਦਿਆਂ ਬਈ ਵੀਰ ਬਾਲ ਦਿਵਸ ਮਨਾ ਰਹੇ ਹਾਂ ਜੀ।
ਜੀ ਜੀ ਹੂੰ
ਸਾਰੀ ਦੁਨੀਆ ਦੇ ਸਿੱਖਾਂ ਨੇ ਇਹਨਾਂ ਨੂੰ ਅਪੀਲ ਕੀਤੀ ਕਿ ਵੀਰ ਨਹੀਂ, ਉਹ ਜਾਂ ਸਾਹਿਬਜ਼ਾਦੇ ਸਨ ਤੇ ਜਾਂ ਬਾਬੇ ਸਨ।
ਹੂੰ
ਹਾਂਜੀ, ਵੀਰ ਲਫ਼ਜ਼ ਤੁਹਾਡੇ ਵਾਸਤੇ ਚੰਗਾ ਹੋਏਗਾ ਵੀ ਤੁਹਾਡੇ ਕਈ ਬੰਦੇ ਵੀਰ, ਫਲਾਣਾ ਵੀਰ, ਫਲਾਣਾ ਵੀਰ, ਫਲਾਣਾ ਵੀਰ।
ਹੂੰ ਹੂੰ
ਸਾਡੇ ਇੱਥੇ ਜਿਹੜੇ ਜਗ੍ਹਾ ਸਾਹਿਬਜ਼ਾਦੇ ਸਨ, ਜਾਂ ਸਾਹਿਬਜ਼ਾਦੇ ਸਨ ਜਾਂ ਬਾਬੇ ਸਨ, ਤੁਸੀਂ ਹਰ ਇੱਕ ਸਿੱਖ ਦੀ ਮੰਗ ਠੁਕਰਾ ਦਿੱਤੀ।
ਹੂੰ
ਕੋਈ ਇਹ ਦਿੱਲੀ ਦੇ ਜਿਹੜੇ ਜਿਹਨਾਂ ਨੂੰ ਤੁਸੀਂ ਗੁਰਦੁਆਰਾ ਕਮੇਟੀ ਲੈ ਕੇ ਦਿੱਤੀ ਹੈ, ਸਰਸੇ ਵਰਗੇ, ਕਾਲਕੇ ਵਰਗੇ, ਇਹ ਤੁਹਾਡੇ ਮਗਰ ਹੋ ਗਏ। ਤੁਸੀਂ ਉਹ ਵੀ ਸਿੱਖਾਂ ਨੂੰ ਟਿਚ ਕੀਤਾ, ਨਹੀਂ, ਜੋ ਹਮ ਚਾਹੇਂਗੇ ਵਹੀ ਨਾਮ ਰੱਖेंगे, ਤੁਹਾਰੇ ਚਾਹਨੇ ਸੇ ਨਹੀਂ ਰੱਖेंगे।
ਹੂੰ
ਇਹ ਗੱਲ ਹੋ ਗਈ। ਜਿਹੜਾ ਅੱਜ ਮੈਂ ਸਮਝਦਾ ਵਾਂ, ਕਿਸੇ ਕੋਲ ਪੁੱਛ ਲਓ, ਪਲ ਵੱਡੇ ਤੋਂ ਵੱਡੇ ਪੋਲੀਟੀਸ਼ੀਅਨ ਕੋਲ ਪੁੱਛ ਲਓ ਵੀ ਡਾ ਜਦ ਉੱਥੇ ਜਿਹੜੇ ਪ੍ਰਾਈਮ ਮਿਨਿਸਟਰ ਹੋਏ ਨੇ, ਭਾਵੇਂ ਜਿੰਦੇ ਸਨ, ਜਿੰਦੇ ਹੋਏ ਨੇ ਤੇ ਜਾਂ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਹੋਈ ਹੈ, ਉਹਨਾਂ ਨੂੰ ਉੱਥੇ ਰਾਜਘਾਟ ਜਗ੍ਹਾ ਮਿਲੀ ਹੈ, ਤੁਸੀਂ ਕਿਉਂ ਨਹੀਂ ਦਿੱਤੀ?
ਹੂੰ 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 ਇਹਦੇ ਪਿੱਛੇ ਦੀ ਪੋਲਿਟਿਕਸ ਕੀ ਹੈ?
ਤੁਸੀਂ ਦੱਸੋ।
ਇਹਦੇ ਪਿੱਛੇ ਦੀ ਪੋਲਿਟਿਕਸ ਕੀ ਹੈ? ਇਹਦੇ ਪਿੱਛੇ ਮਰੇ ਬੰਦੇ, ਜਦੋਂ ਬੰਦਾ ਦੁਨੀਆ ਤੋਂ ਚਲਾ ਗਿਆ, ਕਹਿੰਦੇ ਕਿ ਉਦੋਂ ਤਾਂ ਸਾਰੀਆਂ ਚੀਜ਼ਾਂ ਗਿਲੇ ਸ਼ਿਕਵੇ ਮੰਨ ਲਓ ਕੋਈ ਹੋਣ ਕਿਸੇ ਦੇ ਤਾਂ ਉਹ ਭੁੱਲ ਜਾਣੇ ਚਾਹੀਦੇ ਆ ਬੰਦੇ ਨੂੰ।
ਪੋਲਿਟਿਕਸ ਪੋਲਿਟਿਕਸ ਇਹ ਹੈਗੀ ਹੈ, ਪੋਲਿਟਿਕਸ ਇਹ ਹੈਗੀ, ਦੇਖੋ ਜੀ, ਪੋਲਿਟਿਕਸ ਇਹ ਹੈਗੀ ਕਿ ਜਿਵੇਂ ਵਜ਼ੀਰ ਖਾਨ ਨੇ ਇਹ ਕਿਹਾ ਸੀ ਨਾ ਕਿ ਸਾਹਿਬਜ਼ਾਦੇ ਇਹ ਮੁਗਲੀਆ ਹਕੂਮਤ ਦੇ ਵਿੱਚ, ਮੁਗਲਾਂ ਦੇ ਰਾਜ ਦੇ ਵਿੱਚ ਇਹਨਾਂ ਨੂੰ ਸੰਸਕਾਰ ਕਰਨ ਦੀ ਜਗ੍ਹਾ ਨਹੀਂ ਮਿਲੇਗੀ।
ਕੋਈ ਗਿਲਾ ਸ਼ਿਕਵਾ ਮੋਦੀ ਸਾਹਿਬ ਉਹਨਾਂ ਦੇ ਅੰਦਰ ਜਾਂ ਸੈਂਟਰਲ ਗਵਰਨਮੈਂਟ ਦੇ ਅੰਦਰ? ਹੂੰ ਹੂੰ ਦੀਵਾਨ ਟੋਡਰਮਲ ਜੀ ਨੇ ਫਿਰ
ਦੀਵਾਨ ਟੋਡਰ ਨੇ ਮੋਹਰਾਂ ਵਿਛਾ ਕੇ ਸਭ ਤੋਂ ਕੀਮਤੀ ਜਗ੍ਹਾ ਬਣ ਗਈ ਅੱਜ ਤੱਕ ਦੇ ਇਤਿਹਾਸ 'ਚ, ਅਤੇ ਉਹਨਾਂ ਨੂੰ ਸੰਸਕਾਰ ਕੀਤਾ ਗਿਆ।
ਜੀ।
ਅਤੇ ਮੈਂ ਸਮਝਦਾ ਵਾਂ ਕਿ ਮੋਦੀ ਸਾਹਿਬ ਨੇ ਕਿਹਾ ਕਿ ਮੇਰੇ ਹੋਇਆਂ ਜਿੰਨਾ ਮਰਜ਼ੀ ਕੋਈ ਵੱਡਾ ਸਿੱਖ ਹੈ, ਲੀਡਰ ਹੈ, ਸੰਤ ਹੈ, ਉਸ ਨੂੰ ਅਸੀਂ ਰਾਜਘਾਟ ਦੇ ਵਿੱਚ ਹੁਣ ਦੁਬਾਰਾ ਕਿਸੇ ਸਿੱਖ ਨੂੰ, ਮਰਾਠੀ ਵਾਲੇ ਨੂੰ ਸੰਸਕਾਰ ਕਰਨ ਦੀ, ਉਹਦੀ ਯਾਦਗਾਰ ਬਣਾਉਣ ਦੀ ਜਗ੍ਹਾ ਨਹੀਂ ਦਿਆਂਗੇ।
ਨਹੀਂ, ਇਹਦੇ ਪਿੱਛੇ ਦੀ ਪੋਲਿਟਿਕਸ ਸਿਰਫ ਸਿੱਖ ਹੋਣਾ ਤੁਹਾਨੂੰ ਲੱਗਦੀ ਹੈ ਕਿ ਡਾਕਟਰ ਮਨਮੋਹਨ ਸਿੰਘ ਸਿੱਖ ਸੀਗੇ, ਇਸ ਕਰਕੇ ਰਾਜਘਾਟ ਤੇ ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਹੋ ਪਾਇਆ? ਨਹੀਂ ਤਾਂ ਹੁਣ ਹੂੰ
ਹੰਡਰਡ ਪਰਸੈਂਟ ਹੰਡਰਡ ਪਰਸੈਂਟ ਉਹਨਾਂ ਨੂੰ ਸਿੱਖ ਹੋਣ ਦੀ ਸਜ਼ਾ ਮਿਲੀ ਹੈ। ਜਿਸ ਬੰਦੇ ਨੇ ਇਤਨੀ ਮੁਲਕ ਦੀ ਸੇਵਾ ਕੀਤੀ ਹੋਵੇ,
ਹੂੰ
ਉਸ ਬੰਦੇ ਨਾਲ ਇਹ ਜਿਹਾ ਵਤੀਰਾ ਕਰਨਾ। ਔਰ ਇਹ ਵੀ ਗੱਲ ਮੈਨੂੰ ਸਮਝ ਆਉਂਦੀ ਹੈਗੀ ਕਿਉਂਕਿ ਡਾਕਟਰ ਮਨਮੋਹਨ ਸਿੰਘ ਦੀ ਪੈਦਾਇਸ਼ ਡਿਸਟ੍ਰਿਕਟ ਜੇਹਲਮ ਚਕਵਾਲ ਦੇ ਵਿੱਚ ਹੋਈ ਹੈ,
ਹੂੰ
ਉਹ ਪਾਕਿਸਤਾਨ 'ਚ ਹੋਣ ਅਤੇ ਇਹ ਕਹਿੰਦੇ ਨੇ ਜੀ ਇਹ ਨਾਮ ਹੋ ਗਿਆ, ਇਹ ਪਾਕਿਸਤਾਨ ਮੇਂ ਪੈਦਾ ਹੁਏ ਥੇ। ਅਸੀਂ ਕੋਈ ਪਾਕਿਸਤਾਨ ਥੋੜ੍ਹੀ ਜੰਮੇ ਹਾਂ, ਅਸੀਂ ਤਾਂ ਗੁਰੂਆਂ ਦੀ ਧਰਤੀ punjab ਜੰਮੇ ਹਾਂ।
ਉਦੋਂ ਤਾਂ
ਅਸੀਂ ਹਿੰਦੁਸਤਾਨ ਦੀ ਖਾਤਰ ਆਪਣਾ ਵਤਨ ਛੱਡ ਕੇ, ਆਪਣੀ ਜਗ੍ਹਾ ਛੱਡ ਕੇ, ਗੁਰੂਆਂ ਦੀ ਧਰਤੀ ਛੱਡ ਕੇ ਅਸੀਂ ਆਏ ਹਾਂ ਬਈ ਇੱਥੇ ਸਾਡੇ ਨਾਲ ਬੇਇਨਸਾਫੀ ਨਹੀਂ ਹੋਣ ਲੱਗੀ। ਇਹ ਤੇ ਸਾਡੇ ਲੀਡਰਾਂ ਨੇ ਕਦੀ ਸੁਪਨਾ ਵੀ ਨਹੀਂ ਸੀ ਲਿਆ ਹੋਏਗਾ ਵੀ ਹਿੰਦੁਸਤਾਨ ਦੀ ਕਦੀ ਹਕੂਮਤ ਕਰਨ ਲਈ ਕੋਈ ਵੀ ਹੋਵੇ, ਉਹ ਸਿੱਖਾਂ ਨਾਲ ਇਹ ਜਿਹੀ ਬੇਇਨਸਾਫੀ ਕਰਨਗੇ। ਇਹ ਮੈਂ ਜ਼ਰੂਰ ਕਹਿ ਦੇਣਾ ਚਾਹੁੰਦਾ ਵਾਂ ਤੁਹਾਡੇ ਮਾਧਿਅਮ ਰਾਹੀਂ, ਪ੍ਰਾਈਮ ਮਿਨਿਸਟਰ ਆਪਣੀ ਗਲਤੀ ਦੀ ਇਖਤਲਾਫ ਵੀ ਜ਼ਰੂਰ ਕਰੇਗਾ।
ਜੀ,
ਔਰ ਅਸੀਂ ਤੁਹਾਨੂੰ ਇਹ ਵੀ ਕਹਿ ਦੇਣਾ ਚਾਹੁੰਦੇ ਹਾਂ, ਸਮੇਂ ਦੀ ਮੈਂ ਗਰੰਟੀ ਨਹੀਂ ਕਰਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿੱਖਾਂ ਨਾਲ ਇਹ ਬੇਇਨਸਾਫੀ ਹੋਈ ਹੈ, ਸਿੱਖ ਰਾਜਘਾਟ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਦੀ ਯਾਦਗਾਰ ਜ਼ਰੂਰ ਬਣਾਉਣਗੇ। ਇਸ ਜਿਹੜੀ ਵੀ ਸਰਕਾਰ ਹੋਏਗੀ, ਉਹ ਬਣਾਏਗੀ। ਇਹਨਾਂ ਨੇ ਤਾਂ ਹੁਣ ਜਿਹੜੀ ਗਲਤੀ ਕੀਤੀ ਹੈ, ਉਹ ਇਹਨਾਂ ਕੋਲ ਸੁਧਰ ਨਹੀਂ ਸਕਦੀ।
ਤੁਹਾਡੇ ਵੀ ਐਕਸੈਸ ਦੇ ਵਿੱਚ ਹੋਣਗੇ ਕੋਈ ਹੋਮ ਮਿਨਿਸਟਰ ਅਮਿਤ ਸ਼ਾਹ ਹੋਣੀ ਜਾਂ ਕੋਈ ਹੋਰ, ਕੀ ਤੁਸੀਂ ਕੋਈ ਸੁਨੇਹਾ ਲਵਾਉਣ ਦੀ ਕੋਸ਼ਿਸ਼ ਕੀਤੀ?
ਦੇਖੋ, ਮੇਰੀ ਤੇ ਇਹਨਾਂ ਨਾਲ ਕੋਈ ਡਾਇਰੈਕਟ ਲਿੰਕ ਨਹੀਂ ਹੈਗਾ।
ਹੂੰ
ਬਹਰਹਾਲ ਮੈਂ ਟੈਲੀਫੋਨਾਂ ਜ਼ਰੂਰ ਕੀਤੀਆਂ ਸਨ,
ਹੂੰ
ਪਰ ਹਾਇਰ ਅਥਾਰਟੀਜ਼ ਨੇ ਮੇਰੀ ਟੈਲੀਫੋਨ ਨਹੀਂ ਚੁੱਕੀ। ਤੇ ਕੋਈ ਗੱਲ ਨਹੀਂ, ਮੈਂ ਸਮਝ ਗਿਆ, ਐਡੇ ਸਿਆਣੇ ਤਾਂ ਹਨ ਵੀ ਮੈਂ ਰਾਤੀ ਗਿਆਰਾਂ ਵਜੇ ਟੈਲੀਫੋਨ ਕਿਉਂ ਕਰ ਰਿਹਾ ਹਾਂ।
ਪ੍ਰੈਸ਼ਰ ਹੋਊਗਾ। ਹੂੰ ਹੂੰ
ਨਹੀਂ ਚੁੱਕੀ, ਕੋਈ ਗੱਲ ਨਹੀਂ। ਬਟ ਇੱਕ ਗੱਲ ਮਾਸਟਰ ਤਾਰਾ ਸਿੰਘ ਕਹਿੰਦੇ ਸਨ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਅਸੀਂ ਮਿੰਨਤ ਨਹੀਂ ਕਰਾਂਗੇ, ਅਸੀਂ ਆਪਣੀ ਤਾਕਤ ਨਾਲ, ਆਪਣੀ ਸ਼ਰਧਾ ਨਾਲ ਡਾਕਟਰ ਮਨਮੋਹਨ ਸਿੰਘ ਦੀ ਯਾਦਗਾਰ ਉੱਥੇ ਬਣਾਵਾਂਗੇ। ਕਿਸੇ ਦੀ ਮਿੰਨਤ ਕਰਕੇ ਨਹੀਂ ਬਣਾਵਾਂਗੇ ਉਹਨੂੰ, ਬਿਲਕੁਲ ਨਹੀਂ ਬਣਾਵਾਂਗੇ।
Thank you.
ਉਹਨਾਂ ਸਿੱਖਾਂ ਨਾਲ ਤੂੰ ਬੇਇਨਸਾਫੀ ਕਰ ਰਿਹਾ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਅੱਸੀ ਫੀਸਦੀ ਕੁਰਬਾਨੀਆਂ ਦਿੱਤੀਆਂ ਹੋਣ। ਹਾਂਜੀ, ਜਿਨ੍ਹਾਂ ਦੀ ਗੁਰਦੁਆਰਿਆਂ ਦੇ ਮੋਰਚਿਆਂ ਦੀ ਜਿੱਤ ਦੇ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਹੋਵੇ ਕਿ ਆਪ ਨੇ ਹਿੰਦੁਸਤਾਨ ਕੀ ਆਜ਼ਾਦੀ ਕੀ ਪਹਿਲੀ ਲੜਾਈ ਜੀਤ ਲਈ ਹੈ, ਉਹਨਾਂ ਸਿੱਖਾਂ ਨਾਲ ਤੁਸੀਂ ਧਰੋਹ ਕਮਾ ਰਹੇ ਹੋ। ਬੜੇ ਸ਼ਰਮ ਦੀ ਗੱਲ ਹੈ।
ਪਰ ਬੀਜੇਪੀ ਦੇ ਕਿਸੇ ਲੀਡਰ ਦੇ ਵੱਲੋਂ ਇਸ ਤਰ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਆਈ। ਈਵਨ ਮੈਂ ਚਲੋ ਨਾਂ ਪਹਿਲਾਂ ਲੈਣਾ ਨਹੀਂ ਚਾਹੁੰਦਾ ਸੀ, ਈਵਨ ਤੁਸੀਂ ਵੀ ਚਲੋ ਦਿੱਲੀ ਤੋਂ ਆਉਂਦੇ, ਭਾਵੇਂ ਮਨਜਿੰਦਰ ਸਿੰਘ ਸਿਰਸਾ ਹੋਣ ਜਾਂ ਫਿਰ ਕਾਲਕਾ ਹੋਣੀ ਹੋਣ ਜਾਂ ਰਵਨੀਤ ਬਿੱਟੂ ਹੋਣ, ਕਿਉਂਕਿ ਰਵਨੀਤ ਬਿੱਟੂ ਹੋਣੀ ਤਾਂ ਕਾਂਗਰਸ 'ਚ ਰਹੇ ਲੰਬਾ ਸਮਾਂ, ਹੁਣ ਉਹ ਚਹੇਤੇ ਵੀ ਨੇ ਮੋਦੀ ਸਾਹਿਬ ਹੋਣਾ ਦੇ।
ਭਾਈ ਦੇਖੋ ਜੀ, ਗੱਲ ਸੁਣੋ, ਦੇਖੋ ਲਫ਼ਜ਼ ਮੇਰਾ ਮਾੜਾ ਹੈਗਾ, ਮੈਂ ਨਹੀਂ ਲਫ਼ਜ਼ ਉਹ ਵਰਤ ਸਕਦਾ, ਪਰ ਜਿਹੜੇ ਤਲਵੇ ਚੱਟਣ ਵਾਲੇ ਹੈਗੇ ਉਹ ਆਪਣੇ ਚੁਦਰਮੇ ਵਾਸਤੇ ਚੱਟ ਸਕਦੇ ਨੇ, ਕੌਮ ਦੇ ਕਿਸੇ ਕੰਮ ਵਾਸਤੇ ਨਹੀਂ ਕੰਮ ਆ ਸਕਦੇ, ਭਾਵੇਂ ਬਿੱਟੂ ਹੈ ਤੇ ਭਾਵੇਂ ਸਰਸਾ।
ਤੁਹਾਨੂੰ ਲੱਗਦਾ ਇਹਨਾਂ ਨੇ ਗੱਲ ਨਹੀਂ ਰੱਖੀ ਹੋਊਗੀ ਹਾਇਰ ਅਥਾਰਟੀ ਦੇ ਅੱਗੇ? ਭਾਵੇਂ ਅਮਿਤ ਸ਼ਾਹ ਤਾਂ ਕਹਿੰਦੇ ਸਿਰਸਾ ਜੋ ਬਿੱਟੂ ਬਹੁਤ ਕਲੋਜ਼ ਹੈ, ਮੇਰੇ ਦੋਸਤ ਨੇ, ਉਹ ਇਸੇ ਕਰਕੇ ਰਾਜ ਸਭਾ ਮੈਂਬਰ ਬਣਾਇਆ, ਮੰਤਰੀ ਬਣਾਇਆ ਉਹਨਾਂ ਨੂੰ।
ਨਾ ਜੀ ਨਾ, ਤੁਸੀਂ ਤੁਸੀਂ ਉਹ ਉਹ ਚਲੋ ਮੈਂ ਕਰਾਂ ਜੀ, ਉਸ ਫਾਇਦਾ ਕੀ ਫਾਇਦਾ?
ਜਿਹੜਾ ਇਨਸਾਨ ਕੌਮ ਦੇ ਨਾਂ ਕੰਮ ਕਰਕੇ, ਕੌਮ ਵਾਸਤੇ ਨਾ ਕਹਿ ਕੇ ਨਿੱਜੀ ਕੰਮ ਕਰਾਉਣ ਵਾਸਤੇ ਕੰਮ ਕਰੇ, ਉਹ ਪਸ਼ੂ ਵਿੱਚ ਤੇ ਇਨਸਾਨ ਵਿੱਚ ਕੀ ਫਰਕ ਹੋਇਆ ਫਿਰ? ਉਹ ਇਨਸਾਨ ਨਹੀਂ, ਪਸ਼ੂ ਹੈਗੇ। ਮੈਂ ਦੂਸਰਾ ਲਫ਼ਜ਼ ਨਹੀਂ ਵਰਤਣਾ ਚਾਹੁੰਦਾ, ਫਿਰ ਅਕਾਲ ਤਖਤ ਦੇ ਕਿਧਰੇ ਮੈਨੂੰ ਬੁਲਾ ਲਿਓ।
Thank ਜੀ। ਪਰਮਜੀਤ ਸਿੰਘ ਸਰਨਾ ਸਾਡੇ ਨਾਲ ਸੀਗੇ, ਦੁਬਈ ਪਹੁੰਚੇ ਹੋਏ ਨੇ ਪਰਮਜੀਤ ਸਿੰਘ ਸਰਨਾ, ਔਰ ਇਹਨਾਂ ਨੇ ਪੋਸਟ ਜੋ ਫੇਸਬੁੱਕ ਤੇ ਸਾਂਝੀ ਕੀਤੀ, ਉਸ ਤੋਂ ਬਾਅਦ ਗੱਲਬਾਤ ਹੋਈ ਤਾਂ ਜ਼ਰੂਰ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਪਰਮਜੀਤ ਸਿੰਘ ਸਰਨਾ ਹੁਣਾਂ ਨੇ ਦੁੱਖ ਵੀ ਜਤਾਇਆ ਇਸ ਚੀਜ਼ ਦੇ ਉੱਪਰ ਕਿ ਜਿੱਥੇ ਇੱਕ ਪਾਸੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੁਣਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਰਾਜਘਾਟ ਤੇ ਨਹੀਂ ਕੀਤਾ ਗਿਆ, ਇਸ ਦੇ ਪਿੱਛੇ ਦੀ ਪੋਲਿਟਿਕਸ ਕੀ ਰਹੀ ਹੈ ਉਹ ਵੀ ਉਹਨਾਂ ਨੇ ਦੱਸੀ, ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਤੋਂ ਮਿੰਨਤਾਂ ਨਹੀਂ ਕਰਾਂਗੇ, ਅਸੀਂ ਆਪਦੇ ਦਮ ਤੇ ਉਹਨਾਂ ਦੀ ਯਾਦਗਾਰ ਰਾਜਘਾਟ ਤੇ ਬਣਾਵਾਂਗੇ, ਹੋ ਸਕਦਾ ਸਮਾਂ ਲੱਗ ਜੇ ਬੇਸ਼ੱਕ, ਪਰ ਬਣਾਵਾਂਗੇ ਜ਼ਰੂਰ, ਇਹ ਉਹਨਾਂ ਨੇ ਦਾਅਵਾ ਕੀਤਾ।